ਆਪ ਜੀ ਨੇ ਹਰੀ ਸਿੰਘ ਨਲਵੇ ਦਾ ਜ਼ਿਕਰ ਬੜੀ ਵਾਰ ਸੁਣਿਆ ਵਿਦਵਾਨਾਂ ਤੋਂ। ਉਹਨਾਂ ਸਾਹਮਣੇ ਨਾ ਭਾਈ ਸਾਹਿਬ ਬੈਠੇ ਨੇ, ਚਲੋ ਮੈਂ ਖੈਰ ਤਾਂ ਅਣਜਾਣ ਜਿਹਾ ਹੀ, ਭਾਨੂ ਨਾਂ ਦੀ ਸਾਧ ਸੰਗਤ ਇੱਕ ਸੁੰਦਰ ਮੁਟਿਆਰ, ਉਹਨੇ ਆ ਕੇ ਪਤਾ ਕੀ ਕਿਹਾ, ਐ ਹਰੀ ਸਿੰਘ ਨਲਵਾ, ਮੇਰੇ ਅੱਜ ਤੇਰੇ ਦਰ ਤੇ ਆਈ ਆਂ, ਤੇਰੇ ਚਰਨਾਂ ਵਿੱਚ ਇੱਕ ਦਰਖਾਸਤ ਲੈ ਕੇ ਆਈ ਆਂ, ਮੈਂ ਚਾਹੁੰਦੀ ਹਾਂ ਮੈਨੂੰ ਤੇਰੇ ਵਰਗਾ ਖਾਵੰਦ ਮਿਲੇ। ਵਾਸ਼ਨਾ ਸੀ ਬਚਨਾਂ ਦੇ ਅੰਦਰ। ਹੁਣ ਮੈਂਟੈਲਿਟੀ ਦੀ ਗੱਲ ਹੈ, ਉਹਦੇ ਅੰਦਰ ਵਾਸ਼ਨਾ ਹੈ, ਪਰ ਜਿਹਦੇ ਸਾਹਮਣੇ ਕਹਿੰਦੀ ਪਈ ਹੈ ਉਹਦੇ ਅੰਦਰ ਵਾਸ਼ਨਾ ਨਹੀਂ, ਕਿਉਂਕਿ ਉਹ ਦਸਮ ਗ੍ਰੰਥ ਦੀ ਬਾਣੀ ਪੜ੍ਹਦਾ ਸੀ। ਜਦੋਂ ਹਰੀ ਸਿੰਘ ਨਲਵਾ ਕਿਤੇ ਜਾਪ ਸਾਹਿਬ ਪੜ੍ਹਦਾ ਹੁੰਦਾ ਸੀ ਨਾ, ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ, ਇੱਕ ਵਾਰੀ ਨਮਸਕਾਰ, ਫਿਰ ਡੰਡੋਤ, ਫਿਰ ਉਹਨੂੰ ਅਕਾਲ ਪੁਰਖ ਨੂੰ ਸਿੱਧਾ ਕਰਨਾ, ਫਿਰ ਡੰਡੋਤ ਕਰਨੀ। ਇਸ ਭਾਵਨਾ ਦੇ ਨਾਲ ਉਹ ਦਸਮ ਦੀ ਬਾਣੀ ਪੜ੍ਹਨ ਵਾਲਾ ਸੂਰਬੀਰ ਅੰਦਰ ਦਾ ਜੇਤੂ ਇੱਕ ਬਚਨ ਕਹਿੰਦਾ, ਐ ਮਾਤਾ ਮੇਰੇ ਵਰਗਾ ਚਾਹੁੰਦੀ ਏ ਤੇ ਆ ਮੈਂ ਤੇਰੇ ਸਾਹਮਣੇ ਬਚਨ ਕਹਿਣਾ, ਮੇਰੇ ਵਰਗੇ ਦੇ ਅੰਦਰ ਜੇਕਰ ਤੇਰੇ ਪ੍ਰਤੀ ਅੱਜ ਇਹ ਵਾਸ਼ਨਾ ਭਰੀ ਏ, ਪਰ ਮੈਂ ਤੈਨੂੰ ਮਾਂ ਦਾ ਰੁਤਬਾ ਦੇਣਾ, ਜਾਂ ਅੱਜ ਤੋਂ ਬਾਅਦ ਤੂੰ ਮਾਣ ਨਾਲ ਕਹਿ ਸਕਦੀ ਏ ਤੇਰੇ ਅੰਦਰ ਚਾਹਤ ਸੀ ਕਿ ਹਰੀ ਸਿੰਘ ਨਲਵੇ ਵਰਗਾ ਪੁੱਤ ਹੋਵੇ। ਇਹ ਪੁੱਤ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੈ, ਪਰ ਤੇਰੀ ਵੀ ਕਾਮਨਾ ਮੈਂ ਪੂਰੀ ਕਰ ਦੇਵਾਂਗਾ। ਮੈਂ ਤੈਨੂੰ ਮਾਂ ਕਹਿਣਾ, ਜਾਂ ਅੱਜ ਤੋਂ ਬਾਅਦ ਹਰੀ ਸਿੰਘ ਨਲਵੇ ਨੂੰ ਮਾਣ ਨਾਲ ਕੀ ਉਹ ਮੇਰਾ ਪੁੱਤ ਹੈ।
ਬੋਲੇ ਸੋ ਨਿਹਾਲ।
ਗੁਰੂ ਕੇ ਸਿੱਖੋ, ਇਹ ਦਸਮ ਦੀ ਬਾਣੀ ਦਾ ਪ੍ਰਤਾਪ।